ਲੈ, ਹੋ ਜਾ ਪਰਮਿੰਦਰ ਸਟਾਰਟ, ਸਾਬੀ ਆ ਗਿਆ ਹੁਣ। ਹਾਏ ਹਾਏ
ਮੰਮੀ, ਕੀ ਗੱਲ ਆ?
ਹਾਏ ਸਾਬੀ, ਲੱਤ ਬੜੀ ਜ਼ਿਆਦੀ ਦਰਦ ਹੋਈ ਜਾਣ ਡਈ ਮੇਰੀ।
ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਵੀ ਦਵਾਈ ਲੈ ਆਇਓ, ਦਵਾਈ ਲੈ ਆਇਓ, ਤੁਸੀਂ ਮੇਰੇ ਨਾਲ ਤੇ ਜਾਂਦੇ ਨਹੀਂ ਜੇ।
ਤੇਰੇ ਨਾਲ ਕੀ ਜਾਣਾ, ਦਵਾਈ ਮੈਂ ਇੱਥੋਂ ਪਿੰਡ ਵਾਲੇ ਡਾਕਟਰ ਕੋਲ ਲਿਆਂਦੀ, ਉਹਨਾਂ ਫਰਕ ਹੀ ਨਹੀਂ ਪੈਣ ਡਿਆ ਮਾਸਾ ਵੀ।
ਓਏ, ਉਹਨਾਂ ਨਾਲ ਕੀ ਫਰਕ ਪੈਣਾ ਵਾ? ਇਹ ਹੱਡੀਆਂ ਵਾਲੇ ਡਾਕਟਰ ਨੂੰ ਵਿਖਾ ਲਈਏ ਨਹੀਂ ਤੇ।
ਹੱਡੀਆਂ ਵਾਲੇ ਨੂੰ ਤਾਂ ਪੁੱਤ ਦਿਖਾ ਲਾਂਗੇ, ਪਰ ਇਹ ਆ ਵੀ ਰੋਟੀ ਪਾਣੀ ਟਾਈਮ ਨਾਲ ਪਕਾਉਣ ਤੇ ਫਿਰ ਦਵਾਈ ਵੀ ਟਾਈਮ ਨਾਲ ਖਾਵਾਂ। ਜਦੋਂ ਰੋਟੀ ਪਾਣੀ ਨਹੀਂ ਟਾਈਮ ਨਾਲ ਪਕਾਉਂਦੀਆਂ ਤੇ ਦਵਾਈ ਕਿਹੜੇ ਟਾਈਮ ਨਾਲ ਖਾਵਾਂ?
ਮੰਮੀ, ਹਲੇ ਤੱਕ ਰੋਟੀ ਨਹੀਂ ਇਹਨਾਂ ਪਕਾਈ?
ਨਾ ਪੁੱਤ, ਇੱਕ ਬਾਲਟੀ ਜਿਹੀ ਚੁੱਕੀ ਫਿਰਦੀ ਓ, ਦੂਜੀ ਪਤਾ ਨਹੀਂ ਕੀ ਕਰਦੀ ਫਿਰਦੀ, ਰੋਟੀ ਵੱਲ ਕਿੱਥੇ ਹੁੰਦੀਆਂ ਵਾ।
ਤੁਸੀਂ ਸੁੱਖ ਨੂੰ ਹੀ ਕਹਿ ਲੈਣਾ ਸੀ, ਭਾਬੀ ਗੁਰਮੀਤ ਨੂੰ ਨਹੀਂ ਕਹਿਣਾ ਤੇ।
ਪੁੱਤ, ਤੈਨੂੰ ਆਪਣੇ ਆਪ ਹੀ ਉਹਨਾਂ ਨੂੰ ਸੋਚ ਚਾਹੀਦੀ ਆ, ਹਰ ਕੰਮ ਮੈਂ ਦੱਸ ਕੇ ਥੋੜਾ ਕਰਾਉਣਾ ਉਹਨਾਂ ਕੋਲ।
ਇਹਨਾਂ ਤੇ ਨਾ ਸੱਤਿਆ ਹੀ ਨਾਸ ਕਰਕੇ ਰੱਖਤੀ ਆ।
ਤੂੰ ਸੱਤਿਆਨਾਸ਼ ਆਖਣ ਡਿਆ, ਨੇ ਘਰ ਹੀ ਸਾਰਾ ਕੁਝ ਇਦਾਂ ਦਿੱਤਾ ਤੈਸ ਮੈਸ ਵੀ ਕੋਈ ਇਹਨਾਂ ਨੂੰ ਪਤਾ ਹੀ ਨਹੀਂ ਘਰ 'ਚ ਸਾਡੀ ਸੱਸ ਮਾਂ ਹੈਗੀ ਆ, ਉਹਦੀ ਸੇਵਾ ਕਰਨੀ ਆ ਕਿ ਨਹੀਂ, ਕੋਈ ਠੀਕ ਆ ਕਿ ਨਹੀਂ, ਕਿਤੇ ਪਾਣੀ ਦਾ ਘੁੱਟ ਤੱਕ ਨਹੀਂ ਪੁੱਛਦੀਆਂ ਕਿਤੇ।
ਤੁਸੀਂ ਵੀਰ ਨੂੰ ਦੱਸੀ ਇਹ ਗੱਲ?
ਵੀਰ ਨੂੰ ਵੀ ਪਤਾ, ਵੀਰ ਵੀ ਕਹਿੰਦਾ ਜਾਣ ਕੇ ਪਖੰਡ ਕਰਦੀ ਫਿਰਦੀ ਆ।
ਕੌਣ ਪਖੰਡ ਕਰਦੀ ਫਿਰਦੀ?
ਮੈਂ ਕਰਦੀ ਪਖੰਡ, ਉਹਨਾਂ ਨੂੰ ਇਹ ਪਖੰਡ ਲੱਗਦਾ ਵਾ।
ਵੀਰ ਤੇ ਨਾ ਉਂਗਲਾਂ ਤੇ ਹੀ ਚੜਿਆ ਈ ਉਹ ਭਾਬੀ ਦੇ।
ਉਹਨੂੰ ਹੋਰ ਕੁਛ ਦੇਦਾ ਹੀ ਨਹੀਂ, ਉਹਨੂੰ ਇਹ ਗੁਰਮੀਤ ਹੀ ਆ ਬਸ। ਗੁਰਮੀਤ ਨੂੰ ਕੋਈ ਦੁੱਖ ਹੋਵੇ ਉਸੇ ਵੇਲੇ ਲੈ ਕੇ ਤੁਰ ਪੈਂਦਾ ਕਿ ਨਹੀਂ?
ਮੰਮੀ, ਗੱਲ ਤੇ ਤੁਹਾਡੀ ਸਹੀ ਆ, ਇਹ ਵੀਰ ਨੂੰ ਵੀ ਭਾਬੀ ਦੇਦੀ ਆ, ਹੋਰ ਥੋੜੀ ਕੋਈ ਦੇਦਾ ਵਾ।
ਉਹ ਤੇ ਗੱਲ ਪੁੱਤ ਠੀਕ ਆ, ਪਰ ਇਹ ਆ ਕੱਲਾ ਆਪਣੀ ਜਨਾਨੀ ਵੱਲ ਨਹੀਂ ਧਿਆਨ ਰੱਖਣਾ ਚਾਹੀਦਾ, ਸਾਰੇ ਘਰ ਵੱਲ ਧਿਆਨ ਰੱਖਣਾ ਚਾਹੀਦਾ ਵਾ।
ਸੁੱਖ ਨੂੰ ਵੀ ਅਕਲ ਨਹੀਂ ਆ। ਸੁੱਖ ਦੇ ਪਿਓ ਨੂੰ ਕੋਈ ਗੱਲ ਹੋਈ ਹੁੰਦੀ ਨਾ ਤੇ ਇਹਨੇ ਚੁੱਕਣੇ ਲੈ ਲੈਣਾ, ਚੱਲ ਚੱਲੀਏ, ਚੱਲ ਚੱਲੀਏ। ਤੈਨੂੰ ਮੇਰੀ ਮਾਂ ਨਹੀਂ ਦੇਖਦੀ।
ਤੇਰੀ ਮਾਂ ਨੀ ਦੀਦੀ, ਉਹ ਤੇਰੀ ਮੇਰੀ ਚ ਤੇ ਫਰਕ ਰੱਖਦੀਆਂ ਵਾ, ਇਹੋ ਤੇ ਫਰਕ ਵਿਤਕਰੇ ਪਾਉਂਦਾ ਵਾ।
ਪੁੱਛਣਾ ਵਾ ਮੈਂ ਇਹਨੂੰ ਜਾ ਕੇ, ਭਲਾ ਰੋਟੀ ਨਹੀਂ ਪਕਾ ਕੇ ਟਾਈਮ ਨਾਲ ਦੇ ਸਕਦੀ ਏ।
ਹੁਣ ਪਰਮਿੰਦਰ ਕੁੜੇ ਵੇਖ ਤੂੰ, ਵੇਖੀ ਇਹਨੂੰ ਕਿੱਦਾਂ ਉਂਗਲਾਂ ਨਾਲ ਨਚਾਉਂਦੀ ਆ। ਹੁਣ ਮੈਨੂੰ ਪਤਾ ਲੱਗ ਗਿਆ ਇਹਦੀ ਰਗ ਦਾ। ਵੇਖੀ ਹੁਣ ਭਲਾ ਸੁੱਖ ਨੂੰ ਕੀ ਆਂਦਾ। ਚੱਲ ਇਹ ਆ ਮੇਰੇ ਕਹਿਣੇ ਤੇ ਇੱਕ ਤੇ ਹੈਗਾ ਹੀ ਆ ਨਾ, ਕੁਛ ਨਾ ਕੁਛ ਮੇਰੀ ਸੁਣਦਾ ਤੇ ਹੈ, ਮਾਂ ਦਾ ਦੁੱਖ ਨਹੀਂ ਵੇਖ ਸਕਦਾ ਇਹ।
ਲੱਕ ਤੇ ਉਂਤਰਾ ਝਾੜੂ ਪੋਚਾ ਲਾਉਂਦਿਆਂ ਹੀ ਟੁੱਟ ਜਾਂਦਾ ਵਾ, ਤੇ ਜੇ ਪਾਣੀ ਨਾ ਪਾਈਏ ਤੇ ਇਹ ਵੀ ਸੜ ਜਾਂਦੀਆਂ ਵਾ। ਇਹ ਇਹਨਾਂ ਨੂੰ ਲਾ ਹੀ ਲੈਂਦੇ ਲਾਂਬੇ, ਆਵੇ ਕਿੱਦਾਂ ਦਾਬਾਂ ਜੀਆਂ ਨਾਲ ਨਿਕਲ ਆਈਆਂ ਵਾ। ਮਨੀ ਆਂਦਾ ਇਹਨਾਂ ਨੂੰ ਫੁੱਲ ਹੀ ਨਹੀਂ ਖਿੜਦੇ ਤੇ ਪਰ ਮੈਨੂੰ
ਕੀ ਕਰਨ ਡਈ ਆਂ? ਮੈਂ ਕੀ ਆਖਾਂ ਤੈਨੂੰ?
ਤੁਸੀਂ ਨਹੀਂ ਆਖਿਆ। ਆ ਵੇਖੋ, ਆ ਦਾਬ ਨਿਕਲ ਆਈ ਆ, ਜੇ ਇਹਨੂੰ ਲਾਂਬੇ ਲਾ ਲਈਏ ਤੇ ਵਧੀਆ ਨਹੀਂ ਰਹੂਗੀ?
ਹੂੰ। ਇਹ ਨਹੀਂ ਹੁੰਦੇ।
ਹਾਂ,
ਇਹ ਨਾ ਆ ਹੋਣੀਆਂ ਵਾ, ਇਹ ਜੁਗਲੀ ਜਾਂਦਾ ਥੱਲਿਓਂ ਜੜ੍ਹਾਂ ਚੋਂ ਨਿਕਲਦੇ, ਇਹਨਾਂ ਨੂੰ ਕੁੱਖ ਨਹੀਂ ਲੱਗਣਾ। ਇਹ ਇਦਾਂ ਹੀ ਵਧਣੀ ਬਸ ਖਾਲੀ।
ਕਿਉਂ? ਕਿਉਂ ਨਿੰਬੂ ਦੀ ਦਾਬ ਹੋ ਜਾਂਦੀ ਤਾਂ ਆਪਾਂ ਲਾ ਲਈਦੇ ਤੇ ਵਧੀਆ ਨਿਕਲ ਆਉਂਦੇ ਨਿੰਬੂ ਲੱਗਦੇ।
ਦਾ ਉਹ ਨਿੰਬੂ ਵਾਲੀ ਵੱਖਰੀ ਚੀਜ਼ ਹੁੰਦੀ ਆ।
ਹੂੰ।
ਇਹਦੇ ਵਿੱਚੋਂ ਨਿਕਲਣਾ ਜੋ ਵੀ ਨਿਕਲਣਾ, ਇਹ ਚੋਂ ਫੁੱਲ ਨਿਕਲ ਦਿੰਦੇ ਆ।
ਆ ਵੀ ਤੇ ਖੁਰਕ ਖਾਦਾ ਜਿਹਾ ਹੋ ਗਿਆ ਵਾ, ਕੋਈ ਚੱਜ ਨਾਲ ਫੁੱਲ ਹੀ ਨਹੀਂ ਪੈਣ ਡਿਆ ਇਹਨੂੰ।
ਤੇ ਜਦੋਂ ਉਹਨੂੰ ਕੋਈ ਖਾਦ ਖੂਦ ਪਾਈ ਨਹੀਂ ਆ ਤੇ ਉਹਨਾਂ ਦੇ ਖੁਰ ਖਾਦੇ ਹੋਣੇ ਹੀ ਆ, ਉਹਨਾਂ ਨੂੰ ਹੋਣਾ ਕੀ ਆ।
ਆ ਕਰੇਲੇ ਵੇਖੋ ਕਿੱਦਾਂ ਦੇ ਲੱਗੇ, ਇੱਧਰ ਵੇਖੋ ਜਿਵੇਂ ਗੋਲ ਬੇਰ ਹੁੰਦੇ, ਇੱਧਰ ਵੇਖੋ ਟਹਿਣੀਆਂ ਭਰੀਆਂ ਪਈਆਂ ਇਹਦੇ ਵਿੱਚ, ਉਹ ਡੰਗ ਚੜਿਆ ਉੱਤੇ, ਤੇ ਉੱਧਰ ਵੇਖੋ ਆ ਗੋਲ ਇੰਨੇ ਇੰਨੇ ਤੇ ਉਹ ਵਧਣਾ ਕੀ ਆ ਕੱਲ ਨੂੰ।
ਹਾਂ ਲੱਗੇ ਤੇ ਬੜੇ ਆ। ਅਰੇ ਫੁੱਲ ਕਿੰਨਾ ਪਿਆ ਹੋਵੇ। ਅਵੇ ਇਹ ਲੱਗੇ ਵਾਕਈ ਗੱਲ ਤੇਰੀ ਗੱਲ ਸਹੀ ਹੈ, ਡੱਡੂ ਜਿਹੇ ਵਾਂਗੂ ਲੱਗੇ ਨਹੀਂ ਕਰਨਗੇ।
ਬਹੁਤ ਲੱਗੇ ਆ ਡੰਗ, ਸਾਰੇ ਭਰੇ ਪਏ ਆ, ਪਰ ਹੈ ਗੋਲ ਗੋਲ ਨਿੱਕੇ ਨਿੱਕੇ।
ਹਾਂ
ਹੂੰ
ਮੇਰੇ ਹਿਸਾਬ ਨਾਲ ਦਵਾਈ ਦਵਾਈ ਨਹੀਂ ਪਾਈ ਨਾ ਇਹਨੂੰ, ਦਵਾਈ ਦਵਾਈ ਪਾਉਂਦੇ ਤਾਂ ਕਰਕੇ ਸਹੀ ਹੋਣੇ ਸੀ ਫਿਰ। ਆਵੇ ਹਾਂ ਆ
ਹੁਣ ਦਵਾਈ ਯਾਰ ਉਹ ਤੇ ਇੱਕ ਵਾਰੀ ਪੂਰ ਲੱਗ ਲੱਗ ਕੇ ਤੇ ਹੁਣ ਤੇ ਉਤੋਂ ਪੱਤੇ ਇਕੱਠੇ ਹੋ ਗਏ ਆ, ਤੇ ਦਵਾਈ ਹੁਣ ਮੈਂ ਥੋੜਾ ਪਾਉਣੀ, ਤੁਸੀਂ ਪਾਓ ਜਾਂ ਸਾਬੀ ਪਾਓ, ਕੰਮ ਤੇ ਘਰ ਦੇ ਨਹੀਂ ਮੁੱਕਦੇ ਤੇ ਦਵਾਈਆਂ ਪਾਉਣ ਨੂੰ ਗਾੜੀ ਹੁਣ ਮੈਂ
ਤੇ ਘਰ ਦੇ ਕੰਮ ਮੁੱਕਦੇ ਤੇ ਬਾਕੀ ਇਹਨੇ ਕਿੱਥੇ ਗਏ, ਘਰ ਦੇ ਕੰਮ ਨਹੀਂ ਕਿਤੇ ਇਹਨਾਂ ਕੋਲ।
ਕੋਈ ਨੀ। ਸੁੱਖ ਨੇ ਚੌਂਕੇ ਚੁੱਲ੍ਹੇ ਦਾ ਕੀਤਾ, ਮੈਂ ਝਾੜੂ ਪੋਚੇ ਦਾ ਕੀਤਾ, ਦੋਣੀਆਂ ਕਰਾਂਗੀਆਂ ਤਾਂ ਫੇਰ ਹੀ ਹੁੰਦਾ।
ਆਹੋ ਤੇ ਮੰਮੀ
ਧੁੱਪ ਬੜੀ, ਇੱਧਰ ਆ ਜਾਓ। ਹੈਂ
ਤੇ ਮੰਮੀ
ਮੰਮੀ ਲੱਤ ਫੜੀ ਬੈਠੀ ਹੋਣੀ ਉੱਥੇ ਕਿਤੇ,
ਮੰਮੀ ਹਾਲੇ ਵੀ ਲੱਤ ਫੜੀ ਆ
ਤੇ ਹੋਰ ਕੀ ਲੱਤ ਹੀ ਫੜ ਕੇ ਬਹਿਣਾ।
ਤੇ ਸੱਚੀ ਨਾ ਕਿਤੇ ਪੀੜ ਹੁੰਦੀ ਹੋਵੇ ਕਿਤੇ ਚਾਹੀਦੇ।
ਤੇ ਮੈਂ ਪੁੱਛਾਂ ਤੇ ਮੈਨੂੰ ਉਲਟਾ ਪੈਂਦਾ, ਤੇ ਸੱਚੀ ਪੀੜ ਹੁੰਦੀ ਹੋਊ ਤੇ ਮੈਂ ਕਰੂੰ।
ਚਲ ਮੈਂ ਪੁੱਛਦਾ ਜਾ ਕੇ,
ਜਾਓ ਪੁੱਛ ਲਓ, ਜਾਓ ਹੇਜ ਜਗਾ ਲਓ ਜਿਹੜਾ ਜਗਾਉਣਾ, ਸਾਨੂੰ ਤਾਂ ਕੁਛ ਦੱਸਦੀ ਨਹੀਂ ਹੈਗੀ।
ਇਹ ਜਗਾਉਣ ਵਾਲੀ ਕਿਹੜੀ ਗੱਲ ਹੈਗੀ ਇਹਦੇ ਵਿੱਚ ਕੋਈ? ਤੁਸੀਂ ਚੱਜ ਨਾਲ ਪੁੱਛਦੇ ਹੋ ਤਾਂ ਤੁਹਾਨੂੰ ਦੱਸੇ ਕੋਈ।
ਆਹੋ ਭਾਵੇਂ ਉਤਰਾ ਹੀ ਕਰਦੇ ਹੁਣ, ਚੱਜ ਨਾਲ ਪੁੱਛ ਜਾਓ।
ਹਾਂ ਚਲ ਮੈਂ ਪੁੱਛ ਲੈਣਾ, ਕੋਈ ਗੱਲ ਨਹੀਂ। ਮੰਮੀ ਲੱਤ ਫੜ ਕੇ ਬੈਠੀ ਆ, ਵਾਕਈ ਤਾਂ ਸੱਚੀ ਪੀੜ ਹੁੰਦੀ ਤੇਰੇ?
ਤੈਨੂੰ ਕੀ ਲੱਗਣ ਡਿਆ ਮਜ਼ਾਕ ਕਰਨ ਡਈ ਆ?
ਨਹੀਂ ਮਜ਼ਾਕ ਨਹੀਂ ਕਰਨੀ, ਜੇ ਸੱਚੀ ਗੱਲ ਪੀੜ ਹੁੰਦੀ ਤਾਂ ਦਵਾਈ ਲਿਆਵਾਂ ਤੇਰੀ ਮੈਂ ਚੱਲ ਕੇ।
ਕੱਲ ਦਾ ਚੇਤਾ ਨਹੀਂ ਆਇਆ, ਅੱਜ ਤੈਨੂੰ ਚੇਤਾ ਆ ਗਿਆ ਆਣ ਕੇ ਲੱਤ ਪੀੜ ਪੁੱਛਣ ਦਾ। ਕੱਲ ਤੇ ਤੈਨੂੰ ਲੱਗਣ ਡਿਆ ਸੀ ਮਜ਼ਾਕ ਹੀ ਕਰਨ ਡਈ ਏ।
ਉਹ ਮੈਂ ਕਿਹਾ ਮੰਮੀ ਚਲ ਉਦਾਂ ਸ਼ਾਇਦ ਕਹਿੰਦੀ ਵੀ ਸ਼ਾਇਦ ਕਿ ਉਦਾਂ ਕੜਾਲ ਕੜੂਲ ਪੈ ਜਾਂਦੀ ਆ, ਪੀੜ ਸ਼ਾਇਦ ਹੁੰਦੀ ਹੋਵੇ।
ਆਹੋ ਕੜੱਲ ਪੈਣ ਡਈ ਤੇ ਮੈਂ ਇੰਨਾ ਪੀੜ ਨਾਲ ਤੜਫਣ ਡਈ ਆ। ਪਰ ਇੱਕ ਗੱਲ ਹੈਗੀ ਆ, ਸਾਬੀ ਨੂੰ ਪਤਾ ਮਾਂ ਪਿਓ ਨੂੰ ਕਿੱਥੇ ਰੱਖਣਾ, ਪਰ ਤੈਨੂੰ ਨਹੀਂ ਪਤਾ ਹੈਗਾ।
ਮੰਮੀ ਕਿਉਂ ਨਹੀਂ ਪਤਾ ਹੈਗਾ ਮੈਨੂੰ? ਮੈਂ ਨਹੀਂ ਪਤਾ ਪੁੱਛਣਾ ਆਇਆ ਤੈਨੂੰ ਦੱਸਣ ਪਹਿਲਾਂ।
ਕੱਲ ਦਾ ਅੱਜ ਹੀ ਪੁੱਛਣ ਆਇਆ ਵਾ, ਪੁੱਛਿਆ ਵਾ? ਨਾ ਤੂੰ ਪੁੱਛਿਆ ਨਾ ਤੇਰੀ ਜਨਾਨੀ ਨੇ ਪੁੱਛਿਆ। ਤੁਹਾਨੂੰ ਤੇ ਇੰਜ ਲੱਗਦਾ ਮੰਮੀ ਖਰੀ ਮਜ਼ਾਕ ਹੀ ਕਰਨ ਡਈ ਆ।
ਮਜ਼ਾਕ ਵਾਲੀ ਗੱਲ ਥੋੜਾ ਮੰਮੀ, ਤੁਸੀਂ ਤੇ ਉਹ ਐਵੇਂ ਗੁੱਸੇ 'ਚ ਪੈ ਜਾਂਦੇ ਮੈਨੂੰ ਗੱਲ ਮੈਨੂੰ। ਮੈਂ ਸੋਚਿਆ ਮੈਂ ਸ਼ਾਇਦ ਕੜਾਲ ਕੜੂਲ ਕਈ ਵਾਰੀ ਪੈ ਜਾਂਦੀ ਆ ਬੰਦੇ ਤੇ ਉਦਾਂ ਹੀ ਪੀੜ ਹੁੰਦੇ ਵੀ ਕੰਮ ਵੱਧ ਘੱਟ ਕਰ ਲਿਆ ਜਾਂ ਕਈ ਵਾਰੀ ਪੈਰ ਉੱਚੇ ਨੀਵੇਂ ਥਾਂ ਤੇ ਪੈ ਜਾਂਦਾ ਵਾ।
ਬੱਲੇ ਤੇਰੇ, ਗੁਰਮੀਤ ਹਾਏ ਵੀ ਕਰੇ ਤੇ ਸੱਤ ਵਾਰੀ ਲੈ ਕੇ ਜਾਣਾ ਵਾ ਤੇ ਤੈਨੂੰ ਮਾਂ ਦਾ ਦੁੱਖ ਮਾਸਾ ਵੀ ਨਹੀਂ ਦਿਖਿਆ। ਇੱਕ ਗੱਲ ਹੈਗੀ ਆ, ਸਾਬੀ ਜਿਹੜਾ ਹੈਗਾ ਨਾ, ਸਾਬੀ ਨੂੰ ਇੰਨਾ ਪਤਾ ਵਾ ਮੇਰੀ ਮਾਂ ਨੂੰ ਦੁੱਖ ਵਾ, ਦਸ ਵਾਰੀ ਦਿਹਾੜੀ ਚ ਪੁੱਛਣ ਆਉਂਦਾ ਵਾ ਮੈਨੂੰ।
ਮੈਨੂੰ ਮੰਮੀ ਮੈਂ ਸਾਰੇ ਬੰਦੇ ਰੱਖਣੇ ਪੈਂਦੇ ਆ, ਮੈਂ ਉਹਦੇ ਵਾਂਗੂ ਥੋੜਾ ਲਾਈਲੱਗ ਵੀ ਜਿਹੜੇ ਮਰਜ਼ੀ ਬੰਨੇ ਹੋ ਗਏ ਕੋਈ ਗੱਲ ਨਹੀਂ ਆ।
ਅੱਛਾ, ਜਿਹੜਾ ਦੁੱਖ ਤਕਲੀਫ ਸਮਝੇ ਉਹ ਲਾਈਲੱਗ ਹੋ ਗਿਆ ਤੇ ਤੂੰ ਆਪਣੇ ਆਪ ਨੂੰ ਬੜਾ ਚਾਤਰ ਸਮਝਦਾ ਹਨਾ।
ਮੰਮੀ ਮੈਂ ਤਾਂ ਤੈਨੂੰ ਦਵਾਈ ਦਵਾਉਣ ਵਾਸਤੇ ਕਹਿ ਗਿਆ, ਚੱਲ ਮੈਂ ਡਾਕਟਰ ਕੋਲ ਦਵਾਈ ਦਵਾ ਲਿਆਵਾਂ ਤੈਨੂੰ ਚੱਲ ਕੇ, ਤੂੰ ਤਾਂ ਮੈਨੂੰ ਗਾੜੀ ਵਿਚਾਰੇ ਪੱਥਰ ਚੁੱਕ ਕੇ ਪੈ ਗਈ ਆ।
ਆਹ ਦਵਾਈ ਦਵਾਉਣੀ ਤੂੰ ਮੈਨੂੰ, ਉਹਨੂੰ ਲੈ ਜਾ ਦਵਾਈ ਦਵਾਉਣ, ਮੈਨੂੰ ਨਹੀਂ ਖੜ ਸਕਦਾ ਤੂੰ। ਮੈਨੂੰ ਲੈ ਗਿਆ ਸੀ ਸਾਬੀ ਲਵਾ ਦਵਾ ਲਿਆ ਦਵਾਈ।
ਸਭੀ ਦਵਾ ਲਿਆ ਦਵਾਈ?
ਆਹੋ ਕਿ ਤੁਹਾਨੂੰ ਤੇ ਲੱਗਾ ਸੀ ਮਜ਼ਾਕ ਆ।
ਇਹ ਆ ਮੈਂ ਇੰਨਾ ਸੋਚਦੀ ਆ, ਮੇਰੇ ਢਿੱਡੋਂ ਜੰਮੇ ਨਹੀਂ ਮੇਰੇ ਬਣਦੇ ਤੇ ਮੇਰੇ ਜਿਹੜੀਆਂ ਬਗਾਨੀਆਂ ਆਈਆਂ ਉਹਨਾਂ ਕਿੱਥੋਂ ਬਣਨਾ ਵਾ?
ਉਹ ਮੰਮੀ ਮੈਂ ਬਣ ਤੇ ਦਿਆਂ, ਹੋਰ ਦੱਸ ਮੈਂ ਕੀ ਕਰਾਂ ਇਹਦੇ ਵਿੱਚ?
ਬਣਨ ਪਤਾ ਕਿਉਂ ਡਿਆ ਵਾ? ਉਦੋਂ ਜਦੋਂ ਮੈਂ ਕਹਿਣ ਡਈ ਮੇਰੇ ਲੱਤ ਪੀੜ ਹੋਣ ਡਈ, ਤੈਨੂੰ ਇਹ ਮੰਮੀ ਮਜ਼ਾਕ ਕਰਨ ਡਈ ਆ, ਫਾਰਮੈਲਿਟੀ ਪੂਰੀ ਕਰਕੇ ਗਿਆ ਆ, ਮੰਮੀ ਲੱਤ ਪੀੜ ਹੋਣ ਡਈ ਆ। ਮੈਨੂੰ ਇਹ ਆ ਵੀ ਮੈਂ ਇਹ ਮੇਰਾ ਇੰਨਾ ਹੈਗਾ ਵਾ ਸਾਬੀ ਦਾ ਵੀ ਸਾਬੀ ਉਸੇ ਵੇਲੇ ਮੈਨੂੰ ਲੈ ਕੇ ਤੁਰ ਪੈਂਦਾ ਵਾ।
ਉਹ ਬਸ ਕਰ ਮਾਰਾ, ਸਾਬੀ ਸਾਬੀ ਸਾਬੀ, ਤੇਰਾ ਵੀ ਕੋਈ ਪਤਾ ਨੀ ਲੱਗਦਾ।
ਆ ਪਤਾ ਨਹੀਂ ਲੱਗਦਾ ਮੇਰਾ, ਮੈਂ ਸੱਚੀ ਗੱਲ ਆਖ ਦਿੰਨੀ ਆ ਨਾ, ਉਹਦੀਆਂ ਮਿਰਚਾਂ ਲੱਗਦੀਆਂ ਤੈਨੂੰ। ਹੈ ਹੀ ਤੂੰ ਆਪਣੀ ਜਨਾਨੀ ਦਾ ਵਾ।
ਸੁੱਖ, ਹਜੇ ਗੰਢੇ ਰਹੀ ਆ ਤੂੰ ਆਹ ਕਰਨ ਤੇ ਕਿਹੜਾ ਕੰਮ ਰਹਿ ਗਿਆ ਕਰਨ ਵਾਲਾ?
ਹਾਂਜੀ ਬਸ ਆਹ ਰਾਜਮਾ ਉਬਲ ਗਏ, ਇਹਨਾਂ ਨੂੰ ਤੜਕਾ ਹੀ ਲਾਉਣਾ ਵਾ ਤੇ ਆਹ ਆਟਾ ਗੁੰਨਿਆ ਗਿਆ।
ਯਾਰ ਮੇਰਾ ਤੇ ਲੱਕ ਦਰਦ ਕਰਨ ਲੱਗ ਪਿਆ ਝਾੜੂ ਪੋਚਾ ਕਰ ਕਰਕੇ, ਤੇ ਭੁੱਖ ਨਾਲ ਵੀ ਜਾਨ ਹੀ ਨਿਕਲਣ ਲੱਗ ਪਈ ਹੈ।
ਦੀਦੀ ਝਾੜੂ ਪੋਚੇ ਦਾ ਹੈ ਹੀ ਕੰਮ ਬਹੁਤ, ਰਾਤੀ ਹਨੇਰ ਖਾਨਾ ਆਇਆ ਤੇ ਕਿੰਨਾ ਖਲਾਰਾ ਪਿਆ।
ਬਹੁਤ ਖਲਾਰਾ ਪਿਆ ਸੀ।
ਅੱਜ ਕੱਲ੍ਹ ਵੇਖ ਦੀਦੀ ਕਿੰਨੇ ਹਨੇਰ ਖਾਨੇ ਆਉਂਦੇ, ਪਰ ਮੀਂਹ ਨਹੀਂ ਪੈਂਦਾ। ਮੀਂਹ ਪਵੇ ਤੇ ਮਾਸਾ ਠੰਡਾ ਹੋ ਜੇ ਚੱਲ।
ਉਹ ਤੇ ਗੱਲ ਹੈਗੀ ਆ, ਪਰ ਹੁਣ ਕੀ ਕਰੀਏ, ਹੈ ਹੀ ਰੱਬ ਦੇ ਹੱਥ 'ਚ, ਅੱਜ ਕੱਲ ਹੋਣਾ ਹੀ ਇਹ ਕੁਛ ਆ।
ਹੂੰ ਮੀਂਹ ਆਵੇ ਤੇ ਚੱਲ ਉਹ ਠੰਡਾ ਹੋ ਜੇ ਤੇ ਘੱਟਾ ਬਹਿ ਜੇ ਤੇ ਬਾਅਦ ਚ ਹਨੇਰ ਖਾਨਾ ਆ ਜੇ ਭਾਵੇਂ, ਫਿਰ ਕੋਈ ਗੱਲ ਨਹੀਂ।
ਉਹ ਤੇ ਹੈ, ਪਰ ਹੁਣ ਕਰੀਏ ਕੀ?
ਹੂੰ
ਤੇ ਮੇਰੇ ਗੱਲ ਸੁਣ ਯਾਰ, ਮੈਨੂੰ ਤੇ ਭੁੱਖ ਨਾਲ ਜਾਨ ਨਿਕਲਣੀ, ਹੁਣ ਮੈਂ ਕੀ ਖਾਵਾਂ? ਤੈਨੂੰ ਪਤਾ ਵਾ ਮੇਰੇ ਤੇ ਘਬਰਾਹਟ ਹੋਣ ਲੱਗ ਪੈਂਦੀ ਝਾੜੂ ਲਾਉਂਦਿਆਂ ਲਾਉਂਦਿਆਂ ਹੀ।
ਚਲੋ ਕੋਈ ਗੱਲ ਨਹੀਂ, ਤੇ ਮੈਂ ਆ ਕਰ ਲੈਣੀ ਆ, ਤੁਸੀਂ ਬਹਿ ਜਾਓ।
ਫੁਲਕੇ ਮੈਂ ਨਾ ਲਾਵਾਂ?
ਕੋਈ ਨਹੀਂ, ਮੈਂ ਲਾ ਲੈਣੀ ਦੀਦੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਹਿ ਜਾਓ, ਬਸ ਮੈਂ ਲਾ ਲੈਣੀ ਆ।
ਛੇਤੀ ਕਰ, ਮੰਮੀ ਨੇ ਵੀ ਆਖਣਾ ਮੈਨੂੰ ਭੁੱਖ ਲੱਗੀ ਆ।
ਹਾਂ,
ਮੈਂ ਤੇ ਗਈ ਨਹੀਂ ਉਧਰ ਨੂੰ, ਮੈਂ ਨਹੀਂ ਆਈ ਵੇਖ ਵੂਖ ਕੇ।
ਚਲੋ ਕੋਈ ਨਹੀਂ, ਤੁਸੀਂ ਬਹਿ ਜਾਓ ਤੇ ਮੈਂ ਤੜਕਾ ਲਾ ਲੈਂਦੀ ਹਾਂ। ਤੜਕਾ ਹੀ ਲਾਉਣਾ ਬਸ ਤੇ ਫੁਲਕੇ ਹੀ ਲਾਉਣੇ।
ਚੱਲ ਮੈਂ ਪਾਣੀ ਘੁੱਟ ਤੇ ਪੀਵਾਂ, ਪਿਆਸ ਲੱਗੀ, ਉਹ ਸੰਗ ਸੁੱਕ ਜਾਂਦਾ ਹੀ
ਠੀਕ ਹੈ ਜੀ। ਕੰਮ ਕਰਦੇ ਘੱਟਾ ਸੰਗ ਨੂੰ ਪੈਂਦਾ ਹੀ ਆ ਦੱਸ।
ਪੈਂਦਾ ਵਾ ਤੇ।
ਹੂੰ।
ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰਾ, ਕਿੱਦਾਂ? ਵਧੀਆ, ਠੀਕ ਠਾਕ? ਯਾਰ ਆ ਮੰਮੀ ਦੇ ਨਾ ਲੱਤ ਨੂੰ ਦਰਦ ਹੁੰਦੀ ਆ, ਤੁਸੀਂ ਵੀ ਮੰਮੀ ਆਪਣੀ ਲਈ ਦਵਾਈ ਲਿਆਂਦੀ ਸੀ ਨਾ ਸ਼ਾਇਦ, ਉਹ ਡਿਸਕ ਨੂੰ ਪੀੜ ਹੁੰਦੀ ਸੀ। ਹਾਂ, ਤੂੰ ਕਿੱਥੋਂ ਲਿਆਂਦੀ ਸੀ? ਅੱਛਾ ਅੱਛਾ, ਟਾਂਡੇ ਲਾਗੇ। ਚੱਲ ਮੈਨੂੰ ਇਦਾਂ ਕਰੋ, ਹਾਂ ਨੰਬਰ ਸੈਂਡ ਕਰ ਦਿਓ ਹਾਂ ਡਾਕਟਰ ਦਾ। ਓਕੇ, ਚਲੋ ਠੀਕ ਆ, ਠੀਕ ਆ, ਓਕੇ ਓਕੇ ਭਾਜੀ, ਠੀਕ ਹੈ ਜੀ, ਓਕੇ।
ਕੋਈ ਨੀ ਫੜਾ।
ਹਾਏ ਹਾਏ, ਤੁਸੀਂ ਤਾਂ ਏਦਾਂ ਮੇਰੇ ਹੱਥੋਂ ਫੋਨ ਖੋਇਆ ਵਾ ਜਿਵੇਂ ਬੜੇ ਅੱਕੇ ਥੱਕੇ ਆਏ ਆ।
ਅੱਕਿਆਂ ਵਾਲੀ ਗੱਲ ਹੁੰਦੀ, ਥੱਕਿਆਂ ਵਾਲੀ ਗੱਲ ਨਹੀਂ ਹੁੰਦੀ। ਅੱਕਿਆਂ ਵਾ, ਥੱਕਿਆ ਨਹੀਂ ਆਪਣਾ ਵੈਸੇ।
ਕਿਹਦੇ ਤੋਂ ਅੱਕ ਆਇਆ ਜੇ? ਹੁਣੇ ਬਾਹਰੋਂ ਤੇ ਮੇਰੇ ਨਾਲ ਚੰਗੇ ਭਲੇ ਤੁਰੇ ਆਉਂਦੇ ਸੀ।
ਤੇਰੇ ਕੋਲੋਂ ਆਇਆ ਚੰਗਾ ਭਲਾ, ਮੈਂ ਕਿਹਾ ਚੱਲ ਮੰਮੀ ਦਾ ਹਾਲ ਚਾਲ ਪੁੱਛ ਲੈਣਾ ਵਾ, ਤੇ ਉਹ ਮੰਮੀ ਉਹਨਾਂ ਨੂੰ ਗਾਲੀਆਂ ਮੈਨੂੰ ਚਾਰੇ ਪੱਥਰ ਚੁੱਕ ਕੇ ਪੈ ਗਈ।
ਆਹੋ ਤੇ ਖਾ ਲੈਣੇ ਸੀ ਲੱਡੂ ਜਾ ਕੇ। ਮੈਂ ਤੁਹਾਨੂੰ ਆਖਿਆ ਸੀ ਨਾ ਜਾਓ, ਮੈਂ ਕਿਹਾ ਜਾਓ ਤੁਸੀਂ ਪੁੱਛ ਲਓ।
ਤੇ ਬੰਦਾ ਉਦਾਂ ਹਾਲ ਚਾਲ ਨਹੀਂ ਪੁੱਛ ਸਕਦਾ ਕੀ ਗੱਲ ਜਾ ਕੇ?
ਉਹ ਹਾਲ ਚਾਲ ਪੁੱਛਣ ਦੀ ਲਾਇਕ ਬੰਦਾ ਹੋਵੇ ਫੇਰ ਹੀ ਪੁੱਛੇ ਨਾ।
ਕਿਉਂ, ਕੀ ਹਾਲ ਚੱਲਿਆ? ਹਾਲ ਚਾਲ ਪੁੱਛਣ ਦੀ ਗੱਲ ਬੇਫਜ਼ੂਲ ਦੀ ਗੱਲ ਕਰਨ ਦੀ ਗੱਲ ਨਹੀਂ, ਹਾਲ ਨਾਲ ਗੱਲ ਕਰਿਆ ਕਰ ਇਦਾਂ ਦੀ ਗੱਲ ਕੋਈ ਵੀ।
ਤੇ ਔਖੇ ਫਿਰ ਗੱਲ ਹੀ ਹੋਣ ਡਿਆ ਗੱਲ ਕਰਨ ਦਾ।
ਔਖੇ ਨਹੀਂ, ਮੈਂ ਔਖਾ ਨਹੀਂ ਹੁੰਦਾ, ਬੰਦਾ ਉਦਾਂ ਗਿਆ ਵਾ, ਬੰਦੇ ਨੇ ਹਾਲ ਚਾਲ ਪੁੱਛਿਆ, ਨਾਰਮਲ ਬੰਦਾ ਗੱਲ ਦੱਸਦਾ, ਗਾੜੀ ਹਾਲ ਚਾਲ ਪੁੱਛਦਾ, ਬਸ ਇੱਕੋ ਹੀ ਗੱਲ ਰੱਖੀ ਆ ਅ, ਸਾਰੀ ਗੱਲ ਦੇ ਵਿੱਚ। ਸਾਬੀ ਨੇ ਪੁੱਛਦਾ, ਸਾਬੀ ਪੁੱਛਦਾ, ਤੂੰ ਪੁੱਛਦਾ ਨਹੀਂ, ਸਾਬੀ ਪੁੱਛਦਾ, ਸਾਬੀ ਪੁੱਛਦਾ, ਉਹ ਸਾਬੀ ਪੁੱਛਦਾ, ਸਾਬੀ ਦਾ ਸਾਰੀ ਘਰੇ ਵਿਹਲਾ ਤੇ ਇਹੋ ਕੰਮ ਦੀ ਆ।
ਤੇ ਸਾਬੀ ਨਾਲ ਤੂੰ ਵੀ ਵੀ ਗੱਲਾਂ ਕਰਦੇ ਹੁੰਦੇ ਸੀ, ਮੇਰੇ ਨਾਲ ਰਲ ਕੇ ਤੇ ਇੰਨੀਆਂ ਚੁਗਲੀਆਂ ਕਰਦੇ ਰਹੇ ਸਾਬੀ ਦੀਆਂ ਤੇ ਆ ਤੇ ਜੇ ਹੁਣ ਸਾਬੀ ਚੰਗਾ ਹੋ ਗਿਆ।
ਆਹੋ, ਹੁਣ ਪਤਾ ਨਹੀਂ ਕੀ ਗੱਲ ਹੁਣ ਸਾਬੀ ਦਾ, ਸਾਬੀ ਚੰਗਾ ਹੋ ਗਿਆ ਹੁਣ।
ਸਾਬੀ ਨੇ ਕਿਹੜੀ ਗਿੱਦੜ ਸਿੰਘੀ ਸੰਘਾਤੀ ਜਿਹੜਾ ਸਾਬੀ ਚੰਗਾ ਹੋ ਗਿਆ?
ਕੀ ਪਤਾ ਮੈਨੂੰ ਕੀ ਸੰਘਾਇਆ ਨਹੀਂ ਸੰਘਾਇਆ। ਹੁਣ ਮੇਰੇ ਮੇਰੇ ਨਾਲ ਲੜਦਾ ਵੀ ਹੈ। ਅੱਗੇ ਚੰਗਾ ਭਲਾ ਮੈਨੂੰ ਅ, ਮਣੀ ਮਣੀ ਕਰਦੀ ਫਿਰਦੀ ਹੁੰਦੀ, ਹੁਣ ਮੇਰੇ ਨਾਲ ਲੜਦਾ ਵੀ ਹੈ। ਇਹਦਾ ਵੀ ਕੋਈ ਪਤਾ ਲੱਗਦਾ।
ਮੰਮੀ ਨੂੰ ਕੋਈ ਭੂਤ ਪਾਤ ਚੰਬੜ ਗਿਆ, ਉਹ ਸਾਬੀ ਵਾਲੇ ਪਿਆਰ ਵਾਲੇ ਹੋ ਗਏ ਤੇ ਲੜਨ ਵਾਲੇ ਹੋ ਗਏ।
ਬਾਕੀ ਗੱਲ ਕਿਤੇ ਬਾਬੇ ਦਾ ਨਾੜੀਆਂ ਨੂੰ।
ਜਾਓਗਾ।
ਹਾਂ,
ਹਾਏ ਵੇ ਰੱਬਾ, ਇਹ ਬੰਦੇ ਕੋ ਮੈਂ ਤੇ ਮਖੌਲ ਕਰਨ ਡਈ ਆ, ਉਸੇ ਪਾਸੇ ਨੂੰ ਤੁਰ ਪੈਂਦੇ ਆ। ਬਾਬੇ ਕੋ ਲੈ ਕੇ ਜਾਓ, ਲੱਤਾਂ ਛੜੀਆਂ ਮਾਰਦੀ ਅਗਲੀ ਆ ਜੇ ਵੀ ਮੈਨੂੰ ਖਰੇ ਕਿੱਧਰ ਲੈ ਚੱਲੇ, ਕੀ ਕਰਨ ਲੱਗੇ। ਮੈਂ ਤਾਂ ਮਖੌਲ ਕਰਨ ਡਈ ਆ ਤੁਹਾਨੂੰ।
ਨਹੀਂ ਤੇਰੀ ਗੱਲ ਸੱਚੀ ਹੋ ਸਕਦੀ ਆ, ਸ਼ਾਇਦ ਤੂੰ ਚੁੰਬੜ ਗਿਆ ਹੁਣ।
ਤੁਸੀਂ ਸੀਰੀਅਸ? ਹਾਂ, ਤੁਸੀਂ ਹਰ ਗੱਲ ਸੀਰੀਅਸ ਲੈ ਲਿਆ ਕਰੋ।
ਸੀਰੀਅਸ ਲੈਣ ਵਾਲੀ ਗੱਲ ਹੁੰਦੀ ਹੈ, ਮੈਂ ਸੀਰੀਅਸ ਹੀ ਲੈਣਾ ਗੱਲ ਨੂੰ ਕੋਈ ਵੀ ਹੋਵੇ।
ਠੀਕ ਠਾਕ ਹੈ ਮਾਤਾ, ਕੋਈ ਗੱਲ ਨਹੀਂ ਕਿਤੇ ਐਵੇਂ ਜਾ ਕੇ ਮਾਤਾ ਨਾਲ ਸਿੰਘ ਨਾ ਫਸਾਇਆ ਕਰੋ। ਮੈਂ ਪਛਾਣ ਹੋ ਗਈ ਥੋੜਾ ਥੋੜਾ, ਮੇਰੇ ਨਾਲ ਔਖੇ ਹੋਣ ਲੱਗ ਪਏ ਆ। ਜਿੰਨਾ ਬੋਲਾਂਗੇ, ਜ਼ਬਾਨ ਲੜਾਵਾਂਗੇ ਤੇ ਓਨਾ ਹੀ ਬੁਰਿਆਂ ਹੀ ਕਮਾਉਣਾ ਵਾ। ਮੈਂ ਪਛਾਣ ਹੋ ਗਈ ਚੁੱਪ ਕਰਕੇ।
ਉਹ ਨਹੀਂ, ਬੁਰਿਆਂ ਹੋਣ ਵਾਲੀ ਗੱਲ ਨਹੀਂ ਹੁੰਦੀ, ਪਰ ਫਿਰ ਵੀ ਬੰਦਾ ਜਿਹੜਾ ਘਰ ਦੇ ਵਿੱਚ ਰਹਿੰਦਾ ਵਾ ਨਾ, ਉਦੋਂ ਗੱਲਬਾਤ ਕਰਨੀ ਹੁੰਦੀ ਆ, ਸੌ ਗੱਲ ਕਰਦਾ ਬੰਦਾ, ਨਾਰਮਲ ਤਰੀਕੇ ਨਾਲ ਗੱਲਬਾਤ ਕਰ ਲੇ ਵੀ ਹਾਂ ਵੀ ਨਾਰਮਲ ਬੋਲਣਾ, ਕੋਈ ਗੱਲ ਨਹੀਂ। ਹਮੇਸ਼ਾ ਥੋੜਾ ਕਿਤੇ ਵਾਂਗੂ ਪੈਣ ਦੀ ਗੱਲਬਾਤ ਹੁੰਦੀ ਆ।
ਮੰਮੀ ਨਾ ਨਾਰਮਲ ਕਦੀ ਸੁੱਖ ਨਾ ਬੋਲੀ ਸੀ, ਨਾ ਮੰਮੀ ਸਾਬੀ ਨਾ ਬੋਲੀ। ਜੇ ਤੁਹਾਡੇ ਵੱਲ ਧਿਆਨ ਹੋ ਗਿਆ ਨਾ, ਨਾ ਤੁਹਾਡੇ ਨਾਲ ਬੋਲਣਾ, ਮੇਰੇ ਨਾਲ ਵੀ ਹੁਣ ਇਦਾਂ ਹੀ ਕਰਦੇ ਆ।
ਮੰਮੀ ਦਾ ਪੇਜ ਲੱਗ ਨਹੀਂ ਹੋ ਗਿਆ ਕਦੇ?
ਮੈਨੂੰ ਨਹੀਂ ਪਤਾ, ਇਹ ਹੁਣ ਤੁਹਾਨੂੰ ਪਤਾ ਹੋਵੇ।
ਹਾਂ, ਮੰਮੀ ਦਾ ਲੱਗਦਾ ਪੇਜ ਢਿੱਲਾ ਹੋ ਗਿਆ ਕਿਤੇ, ਮੈਨੂੰ ਲੱਗਦਾ ਉਹੀ ਬਿਲਕੁਲ ਕਦੇ ਹਾਸੇ ਮਖੌਲ ਨਾਲ ਉੱਡ ਗਿਆ ਵਿੱਚੋਂ, ਗੁੱਸੇ ਵਾਲਾ ਕੱਸਿਆ ਗਿਆ ਵਾ। ਜਿਹੜੀ ਗੱਲ ਕਰਨੀ ਗੁੱਸੇ 'ਚ ਕਰਨੀ, ਜਿਹੜੀ ਗੱਲ ਕਰਨੀ ਗੁੱਸੇ 'ਚ ਕਰਨੀ ਬਸ।
ਇਹ ਗੱਲ ਦਾ ਮੈਨੂੰ ਨਹੀਂਗਾ ਪਤਾ, ਪਰ ਉਹ ਪਰੇਸ਼ਾਨ ਰਹਿੰਦੇ। ਤੁਹਾਨੂੰ ਮੈਂ ਆਖਿਆ ਸੀ ਵੀ ਰਹਿਣ ਦਿਓ, ਪਰ ਤੁਸੀਂ ਕਿਹੜਾ ਮੰਨੇ ਸੀ? ਤੇ ਹੁਣ ਔਖੇ ਕੱਲ ਹੀ ਹੋਏ ਆ ਹੋਏ ਜਾਂਦੇ ਆ। ਜਿਹੜੀ ਗੱਲ ਹੋਈ ਗਈ ਗੱਲ, ਹੁਣ ਛੱਡੋ ਗੱਲ ਨੂੰ।
ਕਿਉਂ ਨਹੀਂ? ਜੇ ਬੰਦਾ ਮੰਨ ਲਾ ਹਾਲ ਚਾਲ ਪੁੱਛਿਆ ਜਾ ਕੇ, ਤੂੰ ਤੇਰੇ ਕਹਿਣ ਤੇ ਮੈਂ ਰਹਿ ਜਾਂਦਾ, ਕੱਲ ਨੂੰ ਮੁੜ ਕੇ ਉਹਨੇ ਫਿਰ ਆਖਣਾ ਨਾ ਜਨਾਨੀ ਪਿੱਛੇ ਲੱਗ ਜਾਂਦਾ ਵਾ।
ਹਾਏ ਹਾਏ, ਜਨਾਨੀਆਂ ਤੇ ਅੱਗੇ ਇਹੋ ਕੁਛ ਹੀ ਸੁਣਦੀਆਂ ਆ ਪਿੱਛੋਂ ਤੋਂ, ਸਾਡੀਆਂ ਦਾਦੀਆਂ ਪੜਦਾਦੀਆਂ ਤੋਂ। ਮਾਵਾਂ ਨੇ ਆਖਣਾ ਹੁੰਦਾ ਜਨਾਨੀਆਂ ਮਗਰ ਲੱਗੇ ਆ, ਤੇ ਜਨਾਨੀਆਂ ਨੇ ਆਖਣਾ ਹੁੰਦਾ ਮਾਵਾਂ ਮਗਰ ਲੱਗੇ ਆ। ਇਹ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ।
ਤੇ ਬੰਦਾ ਕਿੱਧਰ ਜਾਵੇ? ਬੰਦਾ ਕਿੱਧਰ ਜਾਵੇ?
ਬੰਦਾ ਕੋਈ ਨਹੀਂ, ਮੈਂ ਵੇਖਾਂ ਤੁਹਾਡੇ ਹੁਣ ਮੈਂ ਗੱਲਾਂ ਦੇ ਜਵਾਬ ਮੇਰੇ ਕੋਲ ਮੁੱਕਦੇ ਜਾਂਦੇ। ਮੈਂ ਤੁਹਾਨੂੰ ਆਖਿਆ ਇੱਕ ਚੁੱਪ ਤੇ ਸੌ ਸੁੱਖ। ਤੁਸੀਂ ਤੇ ਹੁਣ ਗਾਂਹ ਗਾਂਹ ਡਏ ਜੇ, ਹੁਣ ਨਹੀਂ ਉਹ ਚੰਗਾ ਬੋਲੀ ਤੇ ਮੈਂ ਉਹਦੇ ਵਿੱਚ ਕੀ ਕਰ ਲਾਂ? ਤੁਸੀਂ ਬਹੁਤ ਮਾਨਾ। ਮੈਂ ਵੇਖਾਂ ਸੁੱਖ ਡਈ ਤੜਕਾ ਲਾਉਣ, ਰੋਟੀ ਬਣ ਗਈ ਹੋਣੀ, ਮੈਂ ਰੋਟੀ ਲੈ ਕੇ ਆਉਣੀ ਆ। ਖਾਣੀ ਆ ਕਿ ਗੁੱਸੇ ਚੋਂ ਵੀ ਭੁੱਖ ਉੱਡ ਗਈ ਆ?
ਵੀ ਰੋਟੀ ਖਾਣੀ, ਰੋਟੀ ਦਾ ਕੀ ਦੁੱਖ ਹੈਗਾ?
ਖਾਣੀ ਆ ਨਾ?
ਹਾਂ,
ਠੀਕ ਹੈ ਫਿਰ, ਬਹੁਤ ਮੈਂ ਰੋਟੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਲੈ ਆ।
ਸੁੱਖ, ਸੁੱਖ,
ਆ ਗਈ ਆ।
ਮੇਰੀ ਗੱਲ ਸੁਣ।
ਹਾਂ, ਤੁਹਾਨੂੰ ਫੋਨ ਆਉਣ ਡਿਆ ਸੀ?
ਫੋਨ ਆਉਣ ਡਿਆ ਸੀ, ਕੱਟਤਾ ਵਾ।
ਹਾਂ,
ਤੂੰ ਮੰਮੀ ਨੂੰ ਰੋਟੀ ਕਿਉਂ ਨਹੀਂ ਟਾਈਮ ਸਿਰ ਪਕਾ ਕੇ ਦਿੰਨੀ?
ਬਸ ਬਣ ਗਈ, ਫੜਾਉਣ ਲੱਗੀ ਮੰਮੀ ਨੂੰ ਰੋਟੀ।
ਬਣ ਗਈ ਇੱਥੇ, ਟਾਈਮ ਕਿੰਨਾ ਹੋ ਗਿਆ ਵਾ? ਦਵਾਈ ਨਹੀਂ ਉਹਨੇ ਖਾਣੀ, ਲੱਤ ਪੀੜ ਹੁੰਦੀ ਇਹਦੇ।
ਤੇ ਦੇਣ ਤੇ ਲੱਗੀ ਆ ਮੈਂ ਰੋਟੀ, ਹੁਣ ਬਣ ਤੇ ਗਈ ਆ, ਕੀ ਹੋ ਗਿਆ ਵਾ? ਰਾਜਮਾ ਬਣਾਉਣ ਡਈ ਸੀ, ਤੁਹਾਨੂੰ ਪਤਾ ਵਾ
ਤੁਸੀਂ ਨਾ ਹੱਦਾਂ ਮੁਕਾਤੀਆਂ ਵਾ ਤੂੰ ਤੇ ਭਾਬੀ ਨੇ ਹੁਣ।
ਕਾਹਦੀਆਂ ਹੱਦਾਂ ਮੁਕਾਤੀਆਂ ਆਪਾਂ?
ਤੇ ਹੋਰ ਕੀ, ਉਹ ਵਿਚਾਰੀ ਤੜਫਣ ਡਈ ਪੀੜ ਨਾਲ ਹੈਂ, ਤੇ ਦਵਾਈ ਖਾਣੀ ਹੁੰਦੀ ਉਹਨੇ। ਉਹਨੇ ਕਿਹਾ ਵੀ ਮੈਨੂੰ ਰੋਟੀ ਨਹੀਂ ਮਿਲਦੀ ਟਾਈਮ ਨਾਲ।
ਹਾਏ, ਰੋਜ਼ ਤੇ ਦਿੰਦੇ ਆ ਰਾਜਮਾ ਨੂੰ ਟਾਈਮ ਲੱਗ ਗਿਆ, ਮੰਮੀ ਵੀ ਜਾਣ ਕੇ ਕੰਨ ਵਧਾ ਦਿੰਦੇ ਆ।
ਤੇ ਕੋਈ ਉਹੋ ਜੀ ਸਬਜ਼ੀ ਬਣਾ ਲਓ ਜਿਹੜੀ ਛੇਤੀ ਰਿੱਝ ਜਾਣੀ ਆ।
ਹੁਣ ਮੈਂ ਦੋ ਦੋ ਸਬਜ਼ੀਆਂ ਬਣਾਵਾਂ?
ਅੱਛਾ, ਜਿਹਦਾ ਘਰ ਆ ਉਹਦੇ ਕਰਕੇ ਦੂਜੀ ਸਬਜ਼ੀ ਵੀ ਨਹੀਂ ਬਣ ਸਕਦੀ।
ਤੁਹਾਨੂੰ ਹੋ ਹੀ ਜਾਂਦਾ ਵਿੱਚੋਂ ਹੀ ਵਿੱਚੋਂ ਤੁਸੀਂ ਭੁੜਕ ਉੱਠਦੇ, ਵਿੱਚੋਂ ਤੁਸੀਂ ਚੰਗੇ ਭਲੇ ਹੋ ਜਾਂਦੇ ਜੇ। ਹੈਂ,
ਹੁੜ ਕੁੱਟਦੇ ਤੇ ਚੰਗੇ ਭਲੇ ਹੋ ਜਾਂਦੇ। ਮੈਂ ਤੈਨੂੰ ਦੱਸਤਾ ਹੀ ਉਹ, ਮੈਂ ਜਾਣਾ ਹੀ ਹੁਣ ਟਾਂਡੇ ਮੰਮੀ ਨੂੰ ਲੈ ਕੇ, ਤੇ ਮੰਮੀ ਨੂੰ ਟਾਈਮ ਨਾਲ ਰੋਟੀ ਪਕਾ ਦੇ, ਦਵਾਈ ਲੈਣ ਜਾਣਾ ਆਪਾਂ।
ਟਾਂਡੇ, ਅੱਛਾ ਟਾਂਡੇ ਲੈ ਕੇ ਚਲੇ ਜੀ ਹੁਣ।
ਆਹੋ, ਵੀਰ ਨੂੰ ਤੇ ਕੋਈ ਟੈਨਸ਼ਨ ਹੀ ਨਹੀਂ ਉਹਦੀ, ਪਰਵਾਹ ਹੀ ਨਹੀਂ ਇਹਨੂੰ।
ਚਲੋ ਕੋਈ ਨਹੀਂ, ਫਿਰ ਮੈਂ ਮੰਮੀ ਨੂੰ ਖਵਾ ਦਿੰਦੀ ਰੋਟੀ। ਟਾਂਡੇ ਕਿੰਨਾ ਕੁ ਟਾਈਮ ਲੱਗਣਾ?
ਟਾਂਡੇ ਹੁਣ ਕੀ ਪਤਾ ਡਾਕਟਰ ਕੋਲ ਜਾਣਾ, ਕਿੰਨਾ ਟਾਈਮ ਲੱਗਣਾ ਕਿੰਨਾ ਨਹੀਂ।
ਤੇ ਮੇਰੇ ਲਈ ਵੀ ਖੰਘ ਵਾਲੀ ਸ਼ੀਸ਼ੀ ਲਈ ਆਇਓ। ਹਾਂ,
ਉਹ ਤੇ ਅੱਡੇ ਚੋਂ ਲੈ ਆਉਂਗਾ,
ਚੱਲ ਲਿਆ ਦਿਓ, ਮੇਰਾ ਵੀ ਗਲਾ ਸੁੱਕਾ ਹੁਣ, ਤੇਰੀ ਖੰਘ ਛਿੜ ਜੇ ਬਾਅਦ ਚ ਹਟਦਾ ਹੀ ਨਹੀਂ ਉੱਥੋਂ ਜਾ।
ਕੋਈ ਨਹੀਂ ਲਿਆ ਦੂੰਗਾ। ਤੇ ਜਾ ਰੋਟੀ ਪਕਾ ਤੇ ਮੰਮੀ ਨੂੰ ਫੜਾ, ਮੈਂ ਵੀ ਆ ਗਿਆ ਹੀ
ਲਿਆ ਕੇ ਚੱਲ ਮੈਂ ਫੜਾਉਂਦੀ ਮੰਮੀ ਨੂੰ।
ਹਾਂ। ਇਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਇਹਨਾਂ ਨੂੰ। ਵੀਰ ਨੂੰ ਵੀ ਕਹਿਣਾ ਵੀ ਭਾਬੀ ਨੂੰ ਵੀ ਸਮਝਾ ਲਾ, ਨਹੀਂ ਤੇ ਫਿਰ ਉਹ ਨਾ ਗੱਲ ਹੋਵੇ ਵੀ ਮੰਮੀ ਸਮਝਾ ਦੇ ਚੰਗੀ ਤਰ੍ਹਾਂ।